ਕੀ ਤੂੰ ਮੇਰੇ ਨਾਲ ਖੇਡੇਂਗਾ?
ਹਾਂ, ਕਿਉਂ ਨਹੀਂ, ਚੱਲ ਖੇਡਦੇ ਆਂ। ਪਰ ਤੂੰ ਮੇਰੇ ਨਾਲ ਸ਼ਰਾਰਤ ਨਾ ਕਰੀਂ। ਉਦਣ ਤੂੰ ਮੈਨੂੰ ਧੱਕਾ ਦਿੱਤਾ ਸੀ ਤਾਂ ਮੈਨੂੰ ਸੱਟ ਲੱਗ ਗਈ ਸੀਗੀ ਉੱਥੇ।
ਉਹ ਨਹੀਂ ਨਹੀਂ, ਉਹ ਤਾਂ ਗਲਤੀ ਨਾਲ ਹੋ ਗਿਆ ਸੀ।
ਕੋਈ ਨਹੀਂ ਕੋਈ ਨਹੀਂ, ਚੱਲ ਭੱਜੀਏ। ਤੂੰ ਕਿੱਥੇ ਹੈ ਮੇਰੇ ਦੋਸਤ?
ਹਾਏ ਓਏ, ਮੈਨੂੰ ਛੱਡ ਦਿਓ, ਮੈਂ ਕੁਝ ਵੀ ਗਲਤ ਨਹੀਂ ਕੀਤਾ।
ਓਏ, ਤੂੰ ਉਸ ਮਾਸੂਮ ਜੀਵ ਨੂੰ ਛੱਡ ਦੇ।
ਨਹੀਂ।
ਮੈਨੂੰ ਬਚਾ ਲਓ, ਹਾਏ।
ਤੈਨੂੰ ਸਮਝ ਨਹੀਂ ਆ ਰਹੀ, ਉਹਨੂੰ ਛੱਡ ਦੇ।
ਨਹੀਂ ਨਹੀਂ ਨਹੀਂ।
ਤੈਨੂੰ ਦਰਦ ਤਾਂ ਨਹੀਂ ਹੋ ਰਿਹਾ ਨਾ?
ਹਾਂ, ਲੱਗ ਰਿਹਾ ਹੈ ਮੇਰੀ ਪਿੱਠ ਟੁੱਟ ਗਈ ਹੈ। ਕੁਝ ਵੀ ਹੋਵੇ, ਜਾਨ ਤਾਂ ਬਚ ਗਈ ਹੈ ਨਾ, ਇਹੀ ਬਹੁਤ ਹੈ। ਹਾਂ ਹਾਂ, ਰੱਬਾ।
ਤੂੰ ਥੋੜੀ ਦੇਰ ਲਈ ਆਰਾਮ ਕਰ ਲੈ ਦੋਸਤ।
ਹਾਂ ਹਾਂ, ਮੈਂ ਥੋੜੀ ਦੇਰ ਇੱਧਰ ਹੀ ਧੁੱਪ ਸੇਕ ਲੈਣਾ ਹਾਂ, ਫਿਰ ਉੱਠਣ ਲਾਇਕ ਹੋ ਜਾਵਾਂਗਾ। ਹਾਂ ਹਾਂ, ਹਾਏ ਓਏ।
ਤੂੰ ਕਿੱਥੋਂ ਆ ਰਿਹਾ ਹੈ? ਤੈਨੂੰ ਪਹਿਲਾਂ ਕਦੇ ਨਹੀਂ ਵੇਖਿਆ।
ਮੈਂ ਇੱਕ ਟਿੱਡਾ ਹਾਂ, ਖਾਣਾ ਲੱਭਣ ਦੇ ਲਈ ਇੱਧਰ ਐਵੇਂ ਉੱਡ ਕਰ ਆਇਆ ਸੀ। ਮੇਰੇ ਸਾਰੇ ਦੋਸਤ ਵੀ ਇੱਧਰ ਉੱਧਰ ਹੀ ਹੋਣੇ ਐ।
ਮੇਰਾ ਨਾਮ ਪੂਪੀ ਹੈ, ਮੇਰਾ ਘਰ ਉਸੇ ਪਾਸੇ ਹੈ। ਐਵੇਂ ਉੱਡਣ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੋਏਗਾ ਨਾ ਮੇਰੇ ਦੋਸਤ?
ਮਜ਼ਾ ਤਾਂ ਬਹੁਤ ਆਉਂਦਾ ਹੈ, ਪਰ ਇਹੋ ਜਿਹੇ ਖਤਰੇ ਵੀ ਬਹੁਤ ਹੁੰਦੇ ਨੇ। ਧੰਨਵਾਦ ਪੋਪੀ, ਆਪਾਂ ਫੇਰ ਜ਼ਰੂਰ ਮਿਲਾਂਗੇ।
ਹਾਂ, ਫੇਰ ਮਿਲਾਂਗੇ। ਹੁਣ ਇਹ ਕਿੱਥੇ ਗਿਆ ਸ਼ਰਾਰਤੀ ਬਿੱਲਾ? ਹਾਂ, ਇਹ ਮੱਛਰ ਵੀ ਨਾ।
ਡੱਡੂ ਵੀਰ ਜੀ, ਇਹਨਾਂ ਮੱਛਰਾਂ ਦੇ ਕੱਟਣ ਕਰਕੇ ਮੈਂ ਕੱਲ ਰਾਤ ਨੂੰ ਸੋ ਨਹੀਂ ਸਕਿਆ। ਇਹਨਾਂ ਨੂੰ ਭਜਾਉਣ ਦੇ ਲਈ ਕੋਈ ਤਾਂ ਤਰੀਕਾ ਹੋਏਗਾ ਨਾ?
ਇਹ ਤਾਂ ਮੱਛਰ ਮੇਰੇ ਬੱਚੇ ਪਾਣੀ ਦੇ ਵਿੱਚ ਹੀ ਰਹਿੰਦੇ ਨੇ, ਪਰ ਅਸੀਂ ਵੀ ਤਾਂ ਇੱਥੇ ਹੀ ਰਹਿੰਦੇ ਪਾਣੀ ਦੇ ਵਿੱਚ, ਤੇ ਉਹ ਤਾਂ ਸਾਨੂੰ ਕਦੇ ਵੀ ਨਹੀਂ ਵੱਢਦੇ।
ਮਜ਼ਾਕ ਨਾ ਕਰੋ ਡੱਡੂ ਵੀਰ ਜੀ।
ਬੱਚੇ, ਮੈਂ ਮਜ਼ਾਕ ਨਹੀਂ ਕਰ ਰਿਹਾ, ਪਾਣੀ ਵਿੱਚ ਛਾਲ ਮਾਰਦੇ ਤੇ ਦੇਖੀ ਫਿਰ ਕੀ ਹੁੰਦਾ ਹੈ। ਹੈਂ?
ਮੰਮੀ, ਬਚਾਓ, ਹਾਂ ਬਚਾਓ, ਹਾਂ ਬਚਾਓ ਮੰਮੀ, ਹਾਂ ਬਚਾਓ।
ਹਾਏ ਓਏ, ਕੀ ਹੋ ਗਿਆ ਪੂਪੀ? ਤੂੰ ਪਾਣੀ ਵਿੱਚ ਕਿਵੇਂ ਗਿਰ ਗਿਆ ਪੂਪੀ, ਦੱਸ?
ਮੈਂ ਗਿਰਿਆ ਨਹੀਂ ਸੀ ਦੋਸਤ, ਮੈਂ ਛਾਲ ਮਾਰੀ ਸੀ।
ਛਾਲ ਮਾਰਤੀ? ਪਰ ਕਿਉਂ?
ਮੱਛਰਾਂ ਦੇ ਡਰ ਤੋਂ।
ਹਾਂ, ਮੱਛਰਾਂ ਦੇ ਡਰ ਤੋਂ?
ਮੱਛਰਾਂ ਕਰਕੇ ਹੀ ਮੈਂ ਕੱਲ ਰਾਤ ਬਿਲਕੁਲ ਸੋ ਨਹੀਂ ਸਕਿਆ।
ਓਹੋ, ਜੇ ਮੱਛਰਾਂ ਨੂੰ ਹੀ ਫੜਨਾ ਸੀਗਾ ਤਾਂ ਮੇਰੇ ਦੋਸਤ ਮੈਨੂੰ ਦੱਸਦਾ ਨਾ ਤੂੰ।
ਹਾਂ, ਕੀ ਤੈਨੂੰ?
ਅਸੀਂ ਟਿੱਡੇ ਤਾਂ ਇਹੋ ਜਿਹੇ ਕੀੜੇ ਮਕੌੜਿਆਂ ਨੂੰ ਹੀ ਤਾਂ ਖਾਂਦੇ ਆ, ਸਮਝਿਆ? ਤੇ ਅਸੀਂ ਜ਼ਿਆਦਾਤਰ ਤਾਂ ਮੱਛਰਾਂ ਨੂੰ ਹੀ ਖਾਂਦੇ ਆ।
ਅੱਛਾ, ਇਹ ਤਾਂ ਮੈਨੂੰ ਨਹੀਂ ਪਤਾ ਸੀ।
ਪੂਪੀ, ਅਸੀਂ ਪਾਣੀ ਦੇ ਵਿੱਚ ਆਂਡਾ ਪਾਉਂਦੇ ਆ। ਆਂਡੇ ਨਾਲ ਲਾਰਵਾ ਬਣਦਾ ਹੈ। ਇਹ ਲਾਰਵਾ ਪਾਣੀ 'ਚ ਰਹਿੰਦਾ ਹੈ ਜਦੋਂ ਤੱਕ ਉਹ ਟਿੱਡਾ ਨਹੀਂ ਬਣ ਜਾਂਦਾ। ਜਿਵੇਂ ਜਿਵੇਂ ਉਹ ਵੱਡੇ ਹੁੰਦੇ ਨੇ, ਉਦੋਂ ਇਹ ਲਾਰਵਾ ਬਾਹਰ ਆ ਜਾਂਦਾ ਹੈ ਤੇ ਇੱਕ ਟਿੱਡਾ ਬਣ ਜਾਂਦਾ ਹੈ।
ਇਹਦਾ ਮਤਲਬ ਹੈ ਕਿ ਤੂੰ ਮੇਰੀ ਮਦਦ ਕਰ ਸਕਦਾ ਹੈ?
ਹਾਂ ਜ਼ਰੂਰ। ਪੂਪੀ, ਹੁਣ ਤੂੰ ਆਪਣੇ ਘਰ ਚਲਾ ਜਾ, ਮੈਂ ਆਪਣੇ ਦੋਸਤਾਂ ਨੂੰ ਲੈ ਕੇ ਉੱਥੇ ਹੀ ਆਨਾ, ਮੈਂ ਉੱਥੇ ਹੀ ਮਿਲਦਾ।
ਹਾਂ ਠੀਕ ਹੈ, ਤੂੰ ਜ਼ਰੂਰ ਆ ਜਾਈਂ।
ਉੱਥੇ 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 ਹੋ ਰਿਹਾ। ਹਾਂ, ਫੜੋ ਫੜੋ ਫੜੋ, ਫੜ ਲਓ ਫੜ ਲਓ ਫੜ ਲਓ। ਹਾਂ, ਉੱਥੇ ਹੀ ਹੈ। ਵਿਚਾਰਾ ਸੁੱਤਾ ਹੀ ਨਹੀਂ ਸੀ, ਕਿੰਨੀ ਗੂੜ੍ਹੀ ਨੀਂਦ 'ਚ ਸੋ ਰਿਹਾ ਹੈ ਹੁਣ।